ਹਰ ਸਾਲ ਆਉਂਦੀ ਏ ਦੀਵਾਲੀ ਏ, ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਕਈਆਂ ਦੇ ਘਰਾਂ 'ਚ ਭੰਗ ਪੁੱਜਦੀ, ਕਈਆਂ ਦੇ ਘਰਾਂ 'ਚ ਭੰਗ ਪੁੱਜਦੀ, ਦੱਸ ਕਰਨ ਕੀ ਫੁੱਟੇ ਹੋਏ ਨਸੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹੋ ਤੇਲ ਖੁਣੋਂ ਭੁੱਖੇ ਰਹਿੰਦੇ ਦੀਵੇ ਨੀ, ਕਿੱਥੋਂ ਪਾਵਾਂ ਰੱਤ ਮੈਂ ਨਿਚੋੜ ਕੇ। ਤੇਲ ਖੁਣੋਂ ਭੁੱਖੇ ਰਹਿੰਦੇ ਦੀਵੇ ਨੀ, ਕਿੱਥੋਂ ਪਾਵਾਂ ਰੱਤ ਮੈਂ ਨਿਚੋੜ ਕੇ। ਘੱਟਾ ਢੋਂਦਿਆਂ ਦੀ ਜਿੰਦ ਸਿੰਜ ਗਈ, ਕਿਵੇਂ ਬੱਤੀ ਵੱਟਾਂ ਫੰਬੇ ਜੋੜ ਕੇ। ਘੱਟਾ ਢੋਂਦਿਆਂ ਦੀ ਜਿੰਦ ਸਿੰਜ ਗਈ, ਕਿਵੇਂ ਬੱਤੀ ਵੱਟਾਂ ਫੰਬੇ ਜੋੜ ਕੇ। ਹੈ ਮਜਬੂਰੀ ਦਿਆਂ ਪਿੰਜਿਆਂ ਨੇ ਪਿੰਜਿਆ, ਨੀ ਮਜਬੂਰੀ ਦਿਆਂ ਪਿੰਜਿਆਂ ਨੇ ਪਿੰਜਿਆ, ਕਿਵੇਂ ਦੂਰ ਕਰਾਂ ਨੇਰਾ ਦਹਿਲੀਜ਼ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹੋ ਖੁਸ਼ੀਆਂ ਦਾ ਮੌਕਾ ਏ ਅਮੀਰਾਂ ਲਈ, ਗੁੱਡੀ ਚੜੀ ਜਿਹਦੀ ਆਸਮਾਨ ਤੇ। ਖੁਸ਼ੀਆਂ ਦਾ ਮੌਕਾ ਏ ਅਮੀਰਾਂ ਲਈ, ਗੁੱਡੀ ਚੜੀ ਜਿਹਦੀ ਆਸਮਾਨ ਤੇ। ਫਿਕਰ ਨਾ ਕੋਈ ਕੁੱਲੀ ਗੁੱਲੀ ਦਾ, ਬਸ ਪੈਸਾ ਪੈਸਾ ਰਹਿੰਦਾ ਹੈ ਜ਼ਬਾਨ ਤੇ। ਹੈ ਨੀ ਫਿਕਰ ਨਾ ਕੋਈ ਕੁੱਲੀ ਗੁੱਲੀ ਦਾ, ਬਸ ਪੈਸਾ ਪੈਸਾ ਰਹਿੰਦਾ ਹੈ ਜ਼ਬਾਨ ਤੇ। ਮਨ ਸਾਡਾ ਝੋਰਿਆਂ ਨੇ ਖਾ ਲਿਆ, ਹੈ ਨੀ ਮਨ ਸਾਡਾ ਝੋਰਿਆਂ ਨੇ ਖਾ ਲਿਆ, ਕਰੀਏ ਕੀ ਹਰ ਮਹਿੰਗੀ ਚੀਜ਼ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹੋ ਦੱਬ ਲੈ ਦਿਲਾਂ 'ਚ ਅਰਮਾਨ ਨੇ, ਬੱਚਿਆਂ ਦੇ ਸ਼ੌਂਕ ਜੋ ਅਧੂਰੇ ਨੀ। ਦੱਬ ਲੈ ਦਿਲਾਂ 'ਚ ਅਰਮਾਨ ਨੇ, ਬੱਚਿਆਂ ਦੇ ਸ਼ੌਂਕ ਨੇ ਅਧੂਰੇ ਨੀ। ਬੀਤ ਗਈ ਜਵਾਨੀ ਬੁੱਢੇ ਹੋ ਗਏ, ਘਰ ਵਾਲੀ ਬੈਠੀ ਨਿੱਤ ਘੂਰੇ ਨੀ। ਬੀਤ ਗਈ ਜਵਾਨੀ ਬੁੱਢੇ ਹੋ ਗਏ, ਘਰ ਵਾਲੀ ਬੈਠੀ ਨਿੱਤ ਘੂਰੇ ਨੀ।
ਹੋਏ ਪਾਇਆ ਨਾ ਹੰਢਾਇਆ ਚੰਗਾ ਆਖਦੀ, ਹੈ ਨੀ ਪਾਇਆ ਨਾ ਹੰਢਾਇਆ ਚੰਗਾ ਆਖਦੀ, ਕੀਤਾ ਨਾ ਸਵਾਦ ਪੂਰਾ ਜੀਭ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹੋ ਲੱਗਦਾ ਗਰੀਬਾਂ ਨੂੰ ਦਿਵਾਲਾ ਹੈ, ਮਾਰੇ ਪਿਆ ਅਸੀਂ ਮਹਿੰਗਾਈ ਦੇ। ਲੱਗਦਾ ਗਰੀਬਾਂ ਨੂੰ ਦਿਵਾਲਾ ਹੈ, ਮਾਰੇ ਪਿਆ ਅਸੀਂ ਮਹਿੰਗਾਈ ਦੇ। ਐਦਾਂ ਹੀ ਜਲੀਲ ਹੋਣਾ ਪਊਗਾ, ਤੇਗ ਧੂਕੇ ਵੈਰੀ ਨੇ ਭਜਾਈ ਦੇ। ਜੇ ਐਦਾਂ ਹੀ ਜਲੀਲ ਹੋਣਾ ਪਊਗਾ, ਤੇਗ ਧੂ ਕੇ ਲੋਟੂ ਨੇ ਭਜਾਈ ਦੇ। ਰਾਜਨ ਲੋਕਾਂ ਨੇ ਜਦੋਂ ਜੂਝਣਾ, ਹੋਰ ਜਿੰਦਰਾ ਲੋਕਾਂ ਨੇ ਜਦੋਂ ਜੂਝਣਾ, ਝੜ ਜਾਣਾ ਚੰਦ ਵੇੜੇ ਈਦ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਹਰ ਸਾਲ ਆਉਂਦੀ ਏ ਦੀਵਾਲੀ ਏ, ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ। ਨੀ ਕੱਢ ਜਾਨੀ ਏ ਦਿਵਾਲਾ ਤੂੰ ਗਰੀਬ ਦਾ।